ਕਾਰ ਯੋਗ ਕਿਸਾਨ ਦੋਸਤੋ ਮੇਰੇ ਮਜ਼ਦੂਰ ਵੀਰ ਮੇਰੇ ਦੁਕਾਨਦਾਰ ਸਮੂਹ ਪੰਜਾਬ ਵਿੱਚ ਵਸਦੇ ਪੰਜਾਬੀਓ ਹਰਿਆਣੇ ਵਿੱਚ ਵਸਦੇ ਹਰਿਆਣਵੀ ਭਾਈ ਦੋਸਤੋ ਕਿਹ ਜੋ ਲੜਾਈ ਲੜੀ ਜਾ ਰਹੀ ਹੈ ਐਮਐਸਪੀ ਦੀ ਲਾਇ ਹੈ ਜਿਹੜੀ ਪੰਜਾਬ ਦੇ ਇੱਕ ਵੱਖਰੀ ਲੜਾਈ ਹੈ ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ ਜਿੰਨੀ ਦੇਰ ਤੱਕ ਐਮਐਸਪੀ ਨਹੀਂ ਮਿਲਦੀ ਆਪਣੀ ਦੇਰ ਤੱਕ ਪੰਜਾਬ ਦਾ ਚੋਲੇ ਤੋਂ ਖਿਹੜਾ ਨਹੀਂ ਛੁੱਟਣਾ ਜਿੰਨੀ ਦੇਰ ਤੱਕ ਚੋਲੇ ਤੋਂ ਖਿਹੜਾ ਨਹੀਂ ਛੁੱਟਣਾ ਜਿੰਨੀ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ ਸੋ ਇਸ ਕਰਕੇ ਪਾਣੀ ਹਰ ਕਿਸਾਨ ਦੇ ਬੱਚੇ ਨੇ ਵੀ ਪੀਣਾ ਹੈ ਮਜ਼ਦੂਰ ਦੇ ਬੱਚੇ ਨੇ ਵੀ ਪੀਣਾ ਹੈ ਦੁਕਾਨਦਾਰ ਮਲਾਜ਼ਮ ਇੰਡਸਟਰੀ ਲਿਸਟ ਅਫਸਰਾਂ ਦੇ ਬੱਚੇ ਨੇ ਵੀ ਸੋ ਇਹ ਲੜਾਈ ਜਿੰਨੀ ਬਹੁਤ ਜ਼ਰੂਰੀ ਹੈ ਹੋ ਸਰਕਾਰ ਦਾ ਵੀ ਪੂਰਾ ਜੋਰ ਲੱਗਿਆ ਹੋਇਆ ਹੈ ਕਿ ਕਿਸਾਨਾਂ ਦੀ ਇਸ ਮੰਗ ਨੂੰ ਅਸੀਂ ਕਿਵੇਂ ਰੋਲ ਸਕਦੇ ਦੋਸਤੋ ਪਹਿਲਾ 26 ਤਰੀਕ ਨੂੰ ਕੋਸ਼ਿਸ਼ ਹੋਈ ਤੁਹਾਨੂੰ ਸਾਰਿਆਂ ਨੂੰ ਪਤਾ 26 ਤਰੀਕ ਤੋਂ ਬਾਅਦ ਜੋ ਰਾਤ ਇੱਥੇ ਸਾਡੇ volunteers ਦੇ ਕੋਲੇ ਸਾਡੇ ਪ੍ਰਬੰਧਕਾਂ ਸਾਡੇ ਲੀਡਰਸ਼ਿਪਰ ਨਾਲ ਕੋਲ ਇਨਫੋਰਮੇਸ਼ਨ ਆਈ ਹੈ ਰਾਤ ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਲ ਕੀਤਾ ਜਾ ਸਕਦਾ ਹੈ ਕਿਵੇਂ ਇਥੇ ਲੀਡਰਾਂ ਨੂੰ ਚੱਕਿਆ ਜਾ ਸਕਦਾ ਹੈ ਲੇਕਿਨ ਨਵਦੀਆਂ ਮੈਂ ਸਾਰੀ ਪ੍ਰੈਸ ਦਾ ਜਿਨ੍ਹਾਂ ਨੇ ਸਮੇਂ ਸਿਰ ਉਸ ਗੱਲ ਨੂੰ ਜਨਤਕ ਕੀਤਾ ਲੋਕਾਂ ਤੱਕ ਲੈ ਕੇ ਗਈ ਤੇ ਉਸ ਅਪੀਲ ਨੂੰ ਮੰਨ ਕੇ ਸਾਡੇ ਨੌਜਵਾਨਾਂ ਦੇ ਜਥੇ ਹਰਿਆਣੇ ਤੋਂ ਵੱਡੀ ਪਧਰਤੀ ਆਈ ਸਾਡੇ ਪੰਜਾਬ ਦੇ ਵਿੱਚੋਂ ਵੱਡੀ ਪਧਰ ਦੇ ਉੱਤੇ ਜਥੇ ਪੰਜਾਬ ਚੋ ਆਈ ਨੋਜੋਨਾਂ ਦੀ ਜਿਨ੍ਹਾਂ ਨੇ ਆ ਕੇ ਮੋਰਚੇ ਨੂੰ ਸਪੋਰਟ ਕੀਤਾ ਮੋਰਚੇ ਨੂੰ ਬਰੇਦਾਰੀ ਦਿੱਤੀ ਹੈ ਔਰ ਇਥੇ ਮਜ਼ਬੂਤ ਸਾਡੇ ਕਿਸਾਨਾਂ ਨੇ ਸਾਡੀਆਂ ਭੈਣਾਂ ਨੇ ਮੋਰਚੇ ਨੂੰ ਸੰਭਾਲਣ ਲਈ ਬਰਯਤਨ ਕੀਤਾ ਸੋ ਦੋਸਤੋ ਇਹ ਸਾਡੇ ਤੇ ਜਿਹੜਾ ਸਮਾਂ ਸਰਕਾਰ ਨੇ ਗੱਲਬਾਤ ਲਈ ਉਦੋਂ ਆਉਣਾ ਹੈ ਜਦੋਂ ਇਹ ਪਤਾ ਲੱਗਿਆ ਕਿ ਹੁਣ ਇਹ ਨਾ ਤਾਂ ਮੋਰਚਾ ਚੱਕਿਆ ਜਾਣਾ ਤੇ ਨਾ ਹੀ ਮੋਰਚੇ ਦੇ ਵਿੱਚੋਂ ਲੀਡਰ ਚੱਕਿਆ ਜਾਣਾ ਇਹ ਫਿਰ ਸਰਕਾਰ ਨੇ ਗੱਲਬਾਤ ਤੇ ਆਉਣਾ ਸੋ ਇਸ ਕਰਕੇ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਬੜੇ ਸਤਕਾਰਯੋਗ ਹੋ ਸਾਡੀ ਭਰਾ ਹੈ ਟਕੜੇ ਹੋ ਕੇ ਇਸ ਮੋਰਚੇ ਦੇ ਵਿੱਚ ਅਗਰ ਇੱਕ ਹਫਤਾ ਤੁਸੀਂ ਤੱਕੜੇ ਹੋ ਕੇ ਇਸ ਮੋਰਚੇ ਦੀ ਪਹਿਰੇਦਾਰੀ ਕਰਗੇ ਤਾਂ ਮੇਰਾ ਖਿਆਲ ਹੈ ਮੋਰਚਾ ਜਿੱਤ ਲਾਂਗੇ ਹੁਣ ਉਹ ਗੱਲਾਂ ਛੱਡ ਦਿਓ ਕਿ ਅਸੀਂ ਵਾਰੀ ਬਣ ਕੇ ਸਾਡੇ ਪਿੰਡੋਂ 5 ਬੰਦੇ ਜਾਂਦੇ ਨੇ ਸਾਡੇ ਪਿੰਡੋਂ 7 ਜਾਂਦੇ ਨੇ ਬੈਠੇ ਨੇ ਬਹੁਤ ਧੰਨਵਾਦ ਤੁਹਾਡਾ ਔਰ ਹੁਣ ਇੱਕ ਵਾਰੀ 5 ਤੇ 7 ਵਾਲੀ ਗੱਲ ਨੂੰ ਛੱਡ ਦਿਓ ਇੱਕ ਵਾਰ ਇਹ ਸੋਚ ਕੇ ਨਿਕਲੋ ਇੱਕ ਹਫਤਾ ਹਰ ਕਰਦਾ ਇੱਕ ਇੱਕ ਵੀਰ ਜਾਂ ਇੱਕ ਇੱਕ ਭੈਣ ਕਿਸ ਮੋਰਚੇ ਦੇ ਵਿੱਚ ਹਾਜ਼ਰ ਹੋ ਗੋ ਤਾਂ ਫਿਰ ਆਪਾਂ ਮੋਰਚਾ ਜਿੱਤ ਸਕਾਂਗੇ ਸੋ ਇਹ ਮੇਰੀ ਆਪ ਸਭ ਨੂੰ ਹੱਥ ਜੋੜ ਕੇ ਅਪੀਲ ਹੈ ਆਪ ਡਾਕਟਰਾਂ ਨੇ ਮੈਨੂੰ ਵਾਰ-ਵਾਰ ਕਿਹਾ ਹੈ ਕਿ ਵੀ ਤੁਸੀਂ ਬੋਲਣਾ ਨਹੀਂ ਲੇਕਿਨ ਮੇਰਾ ਚੀਕੀਤਾ ਕਿ ਮੈਂ ਰਾਤ ਜਿਨ੍ਹਾਂ ਨੇ ਸਾਡੇ ਮੋਰਚੇ ਨੂੰ ਆਗੇ ਸੰਭਾਇਆ ਉਹਨਾਂ ਦਾ ਧੰਨਵਾਦ ਕਰਾਂ ਤੇ ਬਾਕੀ ਸੰਗਤ ਮਾਹਤਿ ਸੋੜ ਕੇ ਅਪੀਲ ਕਰਾਂ ਕਿ ਮੋਰਚਾ ਜਿਸ ਤਰੀਕੇ ਨਾਲ ਰਾਤ ਨੌਜਵਾਨਾਂ ਨੇ ਆ ਕੇ ਸੰਭਾਇਆ ਕਿਸੇ ਤਰੀਕੇ ਦੇ ਨਾਲ ਇਹਨੂੰ ਮੋਰਚੇ ਨੂੰ ਸੰਭੋ ਇੱਕ ਗੱਲ ਧਿਆਨ ਰੱਖਿਓ ਜਦੋਂ ਸਰਕਾਰ ਨੇ ਇਥੇ ਸਾਨੂੰ ਚੱਕਣ ਦਾ ਮੋਰ ਬਣਾਇਆ ਨਾ ਕੁਦਨ ਨਟ ਵੀ ਬੰਦ ਹੋਣਗੇ ਤੁਸੀਂ ਰਾਤ ਨੋਟ ਕੀਤਾ ਹੋਵੇਗਾ ਇੱਕ ਵਾਰੀ ਫੇਸਬੁਕਾਂ WhatsApp ਇਨਸਟਾਗ੍ਰਾਮ ਸਭ ਬੰਦੋ ਕਿਸੇ ਤੇ ਤੁਹਾਨੂੰ ਹੋ ਸਕਦਾ ਹੈ ਥਾ ਥਾ ਤੇ ਰੋਕ ਕੇ ਸਾਡੇ ਤੱਕ ਨਾ ਪਹੁੰਚੇ ਨੇ ਜਿਸ ਕਰਕੇ ਉਹ ਸਮਾਂ ਨਾਲ ਹੀ ਕਿਉਂ ਕਿ ਜਦੋਂ ਉੱਥੇ ਕੋਈ ਹੋਏਗਾ ਉਦੋਂ ਜਾਵੜਾਂਗੇ 2 ਘੰਟਿਆਂ ਦਾ ਸਫ਼ਰ ਹੈ ਇਹ ਨਹੀਂ ਪਿਆਰਿਓ ਹੁਣੇ ਸੋਚ ਲਓ ਕਿ ਅਸੀਂ ਇਹ ਵਕਤ ਆਉਣ ਹੀ ਨਹੀਂ ਦੇਣਾ ਸਰਕਾਰ ਦੇ ਤੇ ਦਵਾਈ ਇੰਨਾ ਬਣਾ ਲੀਏ ਸਰਕਾਰ ਇਹ ਸਮਾਂ ਸਾਡੇ ਤੇ ਲਿਆ ਹੀ ਨਾ ਸਕੇ ਸੁ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ